ਤੇ ਲਵਲੀ ਵਾਲਿਆਂ ਦੇ ਆਏ ਆ, ਇਹ ਮੰਨੇ ਨਹੀਂ ਹੈਗੇ।
ਹਾਂ, ਸ਼ਰੇਆਮ ਕੇ ਬਾਈ ਇਹਨਾਂ ਨੂੰ ਟੇਸਟ ਕਰਾ ਕੇ
ਆ ਆਹ ਦੇਖ ਲਓ, ਇਹ ਇਹ ਮੰਨੇ ਨਹੀਂ ਹੈਗੇ। ਸ਼ਰੇਆਮ ਇਹਨਾਂ ਨੂੰ ਟੇਸਟ ਵੀ ਕਰਿਆ, ਇਹਨਾਂ ਦਾ ਬੰਦਾ ਕਹਿੰਦਾ ਕਹਿੰਦਾ ਖੱਟਾ ਆ, ਮੰਨ ਨਹੀਂ ਰਹੇ ਇਹ।
ਇਹ ਵੀਡੀਓ ਪਾ ਦੇਣਾ।
ਵੀਡੀਓ ਪਊ ਇਹਨਾਂ ਦੀ ਹੁਣ। ਚੱਲ ਬਾਈ ਜੀ, ਅਸੀਂ ਅੱਜ ਦੋਰਾਹੇ ਖੜੇ ਆ ਚਾਏ ਸੂਟਾ ਬਾਰ। ਆਹ ਕੇਕ ਅਸੀਂ ਲਵਲੀ ਵਾਲਿਆਂ ਤੋਂ ਲਿਆਂਦਾ। ਇਹ ਚੋਂ ਉਹਨਾਂ ਨੇ ਸਾਨੂੰ ਐਗਲੈਸ ਕਹਿ ਕੇ ਦਿੱਤਾ ਆ ਸਪੈਸ਼ਲ, ਉਹਨਾਂ ਨੇ ਰੇਟ ਵੀ ਵੱਧ ਲਿਆ ਤੇ ਇਹਦੇ ਚੋਂ ਨਾ ਆਪਣੇ ਡਰਿੰਕ ਦੀ ਬਹੁਤ ਟੇਸਟ ਵੀ ਆ ਰਿਹਾ, ਸਮੈਲ ਵੀ ਆ ਰਹੀ ਆ। ਬਾਕੀ ਹੁਣ ਤੁਹਾਨੂੰ ਜਾ ਕੇ ਦਿਖਾਉਂਦੇ ਆ, ਬਹੁਤ ਜ਼ਿਆਦਾ ਆ ਰਿਹਾ। ਬਾਕੀ ਇਹ ਤੋਂ ਪੁੱਛ ਲਓ ਜੀ।
ਹਾਂ ਵੀਰੇ, ਆਪਾਂ ਟੇਸਟ ਕਰਕੇ ਦੇਖਿਆ, ਬਹੁਤ ਜ਼ਿਆਦਾ ਸਮੈਲ ਆ ਇਹਦੇ ਚੋਂ। ਤੇ ਬਾਈ ਹੁਣਾਂ ਤੋਂ ਆਪਾਂ ਸਪੈਸ਼ਲ ਨਾਲੇ ਮਹਿੰਗਾ ਕਹਿ ਕੇ ਲਿਆ ਵੀ ਸਾਨੂੰ ਐਗ ਲੈਸ ਲਵੇ, ਕਿਉਂਕਿ ਆਪਣੇ ਵੀਰ ਦਾ ਅੰਮ੍ਰਿਤ ਛਕਿਆ ਹੋਇਆ ਇੱਕ।
ਸਾਡਾ ਅਮ- ਮੇ
ਤੇ ਇਹ ਗਲਤ ਗੱਲ ਆ ਬਹੁਤ ਇਹਨਾਂ ਦੀ। ਤੇ ਉਦੋਂ ਬਾਕੀ ਤੁਹਾਨੂੰ ਆਪਾਂ ਜਾ ਕੇ ਦੁਕਾਨ ਤੇ ਦੱਸਦੇ ਆਂ ਵੀ ਹੁਣ ਕੀ ਗੱਲਬਾਤ ਹੈਗੀ ਆ।
ਦਿਖਾਉਂਦੇ ਆ ਵੀਰੇ ਦੁਕਾਨ ਤੇ ਜਾ ਕੇ। ਆਹ ਦੇਖ ਲਓ, ਸਾਨੂੰ ਨਾ ਐਗਲੈਸ ਕਹਿ ਕੇ ਉਹਨਾਂ ਨੇ ਡਰਿੰਕ ਵਾਲਾ ਦੇਤਾ ਜੀ।
ਉਹਨਾਂ ਨੂੰ ਖਾ ਲੈਣ ਦੇ ਬਾਅਦ।
ਇੱਕ ਮਿੰਟ ਰੁਕੋ, ਇਹਨਾਂ ਦੀ ਕਰੀਏ ਪਹਿਲਾਂ ਤਾਂ।
ਇੱਥੇ ਤਾਂ ਯਾਰ ਹੈ ਨਹੀਂ ਕੋਈ ਯਾਰ। ਵੀਰੇ ਉਹ ਨਹੀਂ ਦਿੱਤਾ ਜੀ।
ਆ ਦਿਖਾ ਦਿਓ ਮੈਨੂੰ, ਦਿਖਾਓ ਕੀ ਹੋਇਆ।
ਖੜ ਜਾ ਯਾਰ,
ਬ੍ਰਦਰ, ਕੇਕ ਟੇਸਟ ਕਰੋ ਵੀਰੇ ਮਾੜਾ ਜਿਹਾ ਯਾਰ।
ਆ ਕਰੀ ਚੈੱਕ।
ਆਹ ਟੇਸਟ ਕਰੀ ਬਾਈ ਕੇਕ ਯਾਰ।
ਵੀਰੇ ਵੈਜ ਲੈ ਕੇ ਗਏ ਸੀ ਇਹ, ਵੈਜ ਕਹਿ ਕੇ ਵੀ ਸਾਨੂੰ ਵੈਜ ਚਾਹੀਦਾ, ਗਿਆਨੀ ਬੰਦਾ ਸੀ ਸਾਡੇ ਨਾਲ। ਖਾ ਕੇ ਦੇਖ ਇੱਕ ਮਿੰਟ,
ਵੈਜ ਨਹੀਂ, ਓਕੇ, ਇੱਕ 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 ਟੇਸਟ ਕਰ ਲਓ
ਮਾੜਾ ਜਿਹਾ ਟੇਸਟ ਕਰ ਲਾ ਵੀਰੇ।
ਟੇਸਟ ਕਰਕੇ ਦੇਖ ਲੈ।
ਵੀਰੇ, ਇਹਨੂੰ ਟੇਸਟ ਕਰ ਲਓ।
ਸਾਨੂੰ ਪੈਸਿਆਂ ਦਾ ਨਹੀਂ ਵੀਰੇ ਕੋਈ ਚੱਕਰ ਹੈਗਾ, ਉਹ ਨਹੀਂ ਕੋਈ ਚੱਕਰ ਹੈਗਾ, ਪੈਸੇ ਤਾਂ ਚਾਹੇ ਹੋਰ ਲੈ
ਵੈਜ ਹੀ ਹੁੰਦਾ ਵੀਰੇ,
ਨਹੀਂ ਤੇ
ਲਓ।
ਸਾਡੀ ਤਾਂ ਕੋਈ ਵੀ ਚੀਜ਼ ਨੋਨ ਵੈਜ ਨਹੀਂ ਹੁੰਦੀ। ਕੀ ਦਿੱਕਤ ਕੀ ਹੈ ਜੀ ਤੁਹਾਨੂੰ, ਕੀ ਪ੍ਰੋਬਲਮ ਹੈ?
ਨਹੀਂ, ਇਹ ਟੇਸਟ ਕਰ ਕੀ ਪਤਾ ਲੱਗ ਜਾਣਾ, ਦੱਸਣ ਦੀ ਲੋੜ ਹੀ ਨਹੀਂ।
ਚੈੱਕ ਕਰੋ ਇੱਕ ਮਿੰਟ
ਟੇਸਟ ਕਰੋ ਮੇਰਾ ਵੀਰ ਬਣ ਕੇ ਯਾਰ। ਇੱਥੇ ਹੀ ਆ ਕੈਮਰਾ।
ਚਮਚ ਲਈ ਉੱਤੇ ਪਿਆ ਪਹਿਲੇ ਵਿੱਚ। ਉਹਨੂੰ ਬੁਲਾ ਕਰਨੀ ਸੀ।
ਸ਼ਰੇ ਦਾਰੂ ਦੀ ਸਮੈਲ ਤੇ ਟੇਸਟ ਆ ਰਿਹਾ ਨਾ ਬਾਈ ਪੂਰਾ।
ਨਹੀਂ ਵੀਰੇ, ਇਹਦੇ ਚ ਪੈਂਦਾ ਕੈਰੀਮਲ, ਉਹਦੀ ਸਿਰਫ ਬੇਸ ਜੋ ਹੈ ਨਾ, ਬੇਸ ਹੈ ਪ੍ਰੋਬਲਮ ਹੈ, ਬੇਸ ਹਲਕਾ ਜਿਹਾ ਖੱਟਾ ਹੋਇਆ
ਵੀਰੇ, ਫਿਰ ਮੈਂ ਗੱਲ ਦੱਸਾਂ ਇੱਕ,
ਯਾਰ
ਖੱਟਾ ਨਹੀਂ ਹੈਗਾ ਵੀਰੇ,
ਮੈਂ
ਖੱਟਾ ਵੀ ਨਹੀਂ ਹੈਗਾ
ਹੈ ਵੈਜ।
ਖੱਟਾ ਨਹੀਂ ਹੈਗਾ,
ਸੱਚ ਦੱਸਾਂ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ,
ਯਾਰ, ਅਸੀਂ ਟੇਸਟ ਕਈਆਂ ਨੂੰ ਕਰਾ ਲਿਆ ਬਾਈ, ਮੈਂ
ਖੱਟਾ ਨਹੀਂ ਹੈਗਾ।
ਆਪਾਂ ਰੱਬ ਤੋਂ ਡਰ ਕੇ ਕਹਿੰਦੇ ਆ।
ਸੀਰੀਅਸ ਗੱਲ ਆ।
ਅਸੀਂ ਉੱਥੇ ਨਾ ਕਿੱਥੇ ਬੈਠੇ ਸੀ, ਕੀ ਨਾਂ ਸੀਗਾ, ਚਾਹੇ
ਚਾਏ ਸੂਟਾ ਬਾਰ ਬੈਠੇ ਸੀ ਅਸੀਂ।
ਚਾਹੇ ਸੂਟਾ ਬਾਰ।
ਸੂਟਾ ਬਾਹਰ ਬੈਠੇ ਸੀ ਬ੍ਰਦਰ। ਦੇਖ ਪੈਸਿਆਂ ਦੀ, ਚਾਹੇ ਪੈਸੇ ਤੋਂ ਹੋਰ ਲੈ ਲਾ। ਦੇਖ ਆਹ ਵੀਰੇ ਬੰਦਾ ਹੈਗਾ ਗੁਰਸਿੱਖ ਸਾਡੇ ਨਾਲ, ਉਹ ਬੰਦਾ ਵੀ ਗੁਰਸਿੱਖ ਆ।
ਠੀਕ ਹੈ, ਠੀਕ ਹੈ।
ਹਾਂ
ਜਾਂ ਟੇਸਟ ਕੀਤਾ ਬੰਦੇ ਨੇ ਇੰਪੀਰੀਅਲ ਬਲੂ, ਜਿਵੇਂ ਦਾਰੂ ਹੁੰਦੀ ਆ ਨਾ, ਮੈਂ ਝੂਠ ਨਹੀਂ ਬੋਲਦਾ, ਮੈਂ ਪੀਤੀ ਆ, ਠੀਕ ਆ, ਮੈਂ ਕਾ ਝੂਠ ਬੋਲੂੰਗਾ?
ਹਾਂ, ਪਰ ਅਸੀਂ ਅਸੀਂ ਬਾਈ ਪਤਾ ਕੀ,
ਟੇਸਟ ਵੀਰੇ ਉਹਦਾ ਸਾਫ਼।
ਹਾਂ
ਯਾਰ ਮੈਂ ਇਹ ਨਹੀਂ ਕਹਿੰਦਾ ਵੀ ਠੀਕ ਹੈ ਤੁ- ਤੁਸੀਂ ਮਾੜੇ ਹੋ, ਮੈਂ ਇਹ ਨਹੀਂ ਕਹਿੰਦਾ ਤੁਹਾਨੂੰ।
ਤੁਹਾਨੂੰ
ਪ੍ਰੋਬਲਮ ਪਤਾ ਕੀ ਆ, ਜਦੋਂ ਯਾਰ ਗੁਰਸਿੱਖ ਬੰਦੇ ਦੇ ਨਾਲ ਨਾ
ਹੁਣ ਅੰਮ੍ਰਿਤ ਛਕਿਆ ਯਾਰ,
ਆ
ਵਧੀਆ ਨਹੀਂ
ਕਹਿ ਕੇ ਵੀ ਅਸੀਂ ਲਿਆ ਯਾਰ
ਆ
ਲੱਗਦਾ ਕਈ ਵਾਰ।
ਦੂਆ ਹੈਂ।
ਰੋਜੀ ਦੇਖੀ ਤੁਸੀਂ, ਇਹ ਰੋਜੀ ਹੈ ਸਾਡੀ। ਹਾਂਜੀ ਵੀਰੇ।
ਰੋਜੀ ਤਾਂ ਹੈਗੀ ਆ ਵੀਰੇ, ਸਾਨੂੰ ਵੀ ਪਤਾ ਰੋਜੀ ਆ।
ਠੀਕ ਹੈ ਵੀਰੇ। ਅਗਰ ਅਗਰ ਇਹਦੇ ਅੰਦਰ ਤੁਸੀਂ ਦਾਰੂ ਤਾਂ ਬੜੀ ਦੂਰ ਦੀ ਗੱਲ ਵੀਰੇ, ਨਾਨ ਵੈਜ ਕੋਈ ਵੀ ਚੀਜ਼ ਮੰਨ ਲਓ ਤੁਸੀਂ, ਦਾਰੂ ਹੋ ਗਈ, ਅੰਡਾ ਹੋ ਗਿਆ, ਕੁਝ ਵੀ ਹੋ ਗਿਆ, ਸਾਰੇ ਦੇ ਸਾਰੇ ਬ੍ਰਾਂਡਡ ਟੋਟਲੀ ਪਾਊਡਰ ਮੰਗਾਉਂਦੇ ਆ। ਚਲੋ ਤੁਹਾਨੂੰ ਪੈਕੇਟ ਦਿਖਾਣਾ, ਤੁਸੀਂ ਚੈੱਕ ਕਰੋ, ਆਜੋ। ਇੱਕ
ਨਹੀਂ ਨਹੀਂ, ਪਤਾ ਕੀ ਗੱਲ
ਯਾਰ ਗੱਲ ਨਹੀਂ ਹੈਗੀ।
ਜਣਾ ਵੀਰੇ, ਤੁਸੀਂ ਤੁਸੀਂ ਆਓ ਮੇਰੇ ਨਾਲ, ਮੈਂ ਤੁਹਾਨੂੰ
ਵੀਰੇ, ਪਤਾ ਕੀ ਗੱਲ ਆ ਵੀਰੇ, ਗੱਲ ਸੁਣ।
ਮੈਂ ਤੁਹਾਡੀ ਗੱਲ
ਗੱਲ ਪਤਾ ਕੀ ਯਾਰ,
ਅਸੀਂ ਦੇਖੋ, ਅਸੀਂ ਇੰਨੇ ਨੂੰ ਟੇਸਟ ਕਰਾ ਲਿਆ,
ਸਮਝ ਗਿਆ।
ਮੈਂ ਤੁਹਾਨੂੰ ਸਾਰਾ ਮੈਂ ਤੁਹਾਨੂੰ ਜਿਹੜੇ
ਸਾਰੇ ਬੰਦੇ ਇੱਕੋ ਹੀ।
ਪਹਿਲਾਂ ਤੁਸੀਂ ਐਂ ਦੱਸੋ, ਤੁਸੀਂ ਆਪ
ਸੁਣੋ, ਜਿਹੜੇ ਬੇਸ ਦੇ
ਹਾਂ,
ਬਣਾਉਂਦੇ ਹੋ ਬ੍ਰਦਰ?
ਹਾਂਜੀ ਵੀਰੇ, ਜਿਹੜੇ ਮੇਰੀ ਗੱਲ ਤਾਂ ਸੁਣੋ ਵੀਰੇ, ਮੇਰੀ ਛੋਟੀ ਜਿਹੀ ਰਿਕੁਐਸਟ ਛੋਟੀ ਜਿਹੀ ਰਿਕੁਐਸਟ, ਇੱਕ ਬੰਦਾ ਮੇਰੇ ਨਾਲ ਚੱਲੋ, ਠੀਕ ਹੈ, ਜਿਹਨੂੰ ਪ੍ਰੋਬਲਮ ਆਈ ਹੈ।
ਹੁਣ ਅਸੀਂ ਆ ਮੇਰਾ ਵੀਰ ਆ ਮੇਰਾ ਵੀਰ ਉੱਥੇ ਖੜਾ, ਅਸੀਂ ਇਹਨੂੰ ਕਿਹਾ ਚਮਚਾ ਟੇਸਟ ਕਰੋ ਤੇ ਬਾਈ ਨੇ ਟੇਸਟ ਕਰਦੇ ਸਾਰੇ ਬਾਈ ਕਹਿੰਦਾ ਕੀ ਆ।
ਮੈਂ ਦਿਖਾਣਾ ਉਹੀ ਬੇਸ ਤੇ ਹੈ, ਤੁਸੀਂ ਇਕੱਲਾ ਬੇਸ ਚੈੱਕ ਕਰਕੇ ਦੇਖੋ, ਕੈਰੀਮਲ ਦੀ ਸਮੈਲ ਹਮੇਸ਼ਾ ਇਦਾਂ ਹੀ ਹੁੰਦੀ
ਨਹੀਂ, ਉਹ ਟੇਸਟ ਆ ਵੀਰੇ, ਸਮੈਲ ਤਾਂ ਬਹੁਤ ਘੱਟ ਆ, ਟੇਸਟ ਆ।
ਵੀਰ ਜੀ। ਆਓ ਮੈਂ ਦਿਖਾਣਾ, ਇੱਕ ਬੰਦਾ ਆ ਜਾਓ, ਆਓ ਤੁਹਾਨੂੰ ਪਾਊਡਰ
ਦੇਖ ਲਾ ਬਾਈ, ਆ ਜਾ ਕੋਈ ਨਾ।
ਚੱਲ ਦੇਖ ਲੈ ਵੀਰੇ, ਚੱਲ ਦੇਖ ਲੈ।
ਪੈਕੇਟ ਵੀ ਚੈੱਕ ਕਰਾਉਣਾ। ਹੋਰ ਦੱਸੋ।
ਤੇ ਲਵਲੀ ਵਾਲਿਆਂ ਦੇ ਆਏ ਆ, ਇਹ ਮੰਨੇ ਨਹੀਂ ਹੈਗੇ। ਆ ਆਹ ਦੇਖ ਲਓ, ਇਹ ਇਹ ਮੰਨੇ ਨਹੀਂ ਹੈਗੇ।
ਸ਼ਰੇਆਮ ਕੇ ਬਾਈ ਇਹਨਾਂ ਨੂੰ ਟੇਸਟ ਕਰਾ ਕੇ
ਸ਼ਰੇਆਮ ਇਹਨਾਂ ਨੂੰ ਟੇਸਟ ਵੀ ਕਰਿਆ, ਇਹਨਾਂ ਦਾ ਬੰਦਾ ਕਹਿੰਦਾ ਕਹਿੰਦਾ ਖੱਟਾ ਆ, ਮੰਨ ਨਹੀਂ ਰਹੇ ਇਹ।
ਇਹ ਵੀਡੀਓ ਪਾ ਦੇ ਇਹਨਾਂ ਦੀ।
ਵੀਡੀਓ ਪਊ ਇਹਨਾਂ ਦੀ ਹੁਣ।
ਹਾਂਜੀ ਦੋਸਤੋ, ਇਸ ਤੋਂ ਬਾਅਦ ਅਸੀਂ ਉਹਨਾਂ ਦੀ ਦੁਕਾਨ ਤੋਂ ਆ ਗਏ ਅਤੇ ਉਹ ਮੰਨੇ ਨਹੀਂ ਹੈਗੇ ਅਤੇ ਅਸੀਂ ਉਸ ਤੋਂ ਬਾਅਦ ਦੁਬਾਰੇ ਉਹਨਾਂ ਦੇ ਸ਼ੋਪ 'ਤੇ ਗਏ ਵੀ ਵੀ ਸਾਡਾ ਕੇਕ ਵਾਪਸ ਕਰ ਦਿਉ, ਪਰ ਉਹਨਾਂ ਨੇ ਸਾਨੂੰ ਕਹਿੰਦੇ ਵੀ ਅਸੀਂ ਕੇਕ ਸਿੱਟ ਤਾ। ਉਹ ਕਹਿੰਦੇ ਫਲੇਵਰਾਂ ਦਾ ਹੀ ਹੁੰਦਾ ਆ, ਬਟ ਅਸੀਂ ਹੋਰ ਨੂੰ ਵੀ ਟੇਸਟ ਕਰਾਇਆ, ਉਹ ਬੰਦਾ ਵੀ ਕਹਿੰਦਾ ਕਹਿੰਦਾ ਵੀਰੇ ਆ ਰਹੀ ਆ। ਉਹਨੇ ਤਾਂ ਅਲਕੋਹਲ ਦਾ ਨਾਮ ਵੀ ਦੱਸਿਆ ਆ ਸਪੈਸ਼ਲ। ਅਸੀਂ ਹੁਣ ਇੰਨਾ ਹੀ ਕਹਿਣਾ ਵੀ ਇਹਨਾਂ ਦੇ ਜੇ ਅੱਗੇ ਵਾਸਤੇ ਤੁਸੀਂ ਆਪਦਾ ਜਾਣਾ ਵੀ ਆਪਦਾ ਧਿਆਨ ਨਾਲ ਜਾਇਓ ਵੀਰੇ, ਆਪਦਾ ਦੇਖ ਕੇ ਆਪਦੇ ਬੱਚਿਆਂ ਵਾਸਤੇ ਜਾਂ ਆਪਦੇ ਵਾਸਤੇ ਦੇਖ ਕੇ। ਐੱਗ ਲੈਸ ਵਗੈਰਾ ਕਹਿ ਕੇ ਇਹਨਾਂ ਨੇ ਸਾਨੂੰ ਇਹ ਚੀਜ਼ ਖਿਲਾਤੀ, ਤੁਸੀਂ ਆਪਦਾ ਬਚ ਕੇ ਜਾਇਓ, ਆਪਦਾ ਖਿਆਲ ਰੱਖਿਓ ਮੇਰਾ ਵੀਰ। ਧੰਨਵਾਦ ਜੀ।